ਉਰੇ ਹੈਲੋ, ਆ ਦੇਖੋ ਜੀ, ਗੱਡੀ ਖਾਲੀ ਕਰਨਾ ਏ।
ਕਰ ਲੈਣਾ।
ਸਾਨੂੰ 1.5 ਘੰਟਾ ਹੋ ਗਿਆ, ਇਹ ਕਰਦੇ ਸਾਡੇ ਤੇ ਬਦਮਾਸ਼ੀ।
4 ਘੰਟੇ।
ਬਦਮਾਸ਼ੀ ਕਰਦੇ ਲੋਕ। ਦੇਖ ਲੈਣਾ ਤੈਨੂੰ ਨਹੀਂ ਖਾਲੀ ਕਰਾਉਂਦੇ ਨੂੰ, ਤੈਨੂੰ ਨਹੀਂ ਖਾਲੀ ਕਰਾਉਂਦੇ ਨੂੰ, ਦੇਖ ਲੈਣਾ ਕੋਈ ਨਾ। ਆ ਜਾ, ਆ ਜਾ, ਮਾਰ ਮਾਰ ਮਾਰ। ਆ ਦੇਖੋ, ਮਾਰਨ ਆਉਂਦਾ ਏ। ਖੜ ਇੱਕ ਮਿੰਟ, ਉਰੇ ਆ। ਮਾਰੇਗਾ? ਮਾਰ ਮਾਰ।
ਨਹੀਂ, ਕੌਣ ਮਾਰੇਗਾ?
ਤੂੰ ਮਾਰ।
ਤੂੰ ਇੱਕ ਹੀ
ਤੂੰ ਕਿਹੜਾ ਮੈਂ ਕਰਦਾ, ਮਾਰ। ਲਿਆ, ਕਿਹਨੂੰ ਬੁਲਾਉਣਾ? ਆ ਦੇਖੋ ਜੀ, ਸਾਨੂੰ 1.5 ਘੰਟਾ ਹੋ ਗਿਆ, ਇਹ ਬੰਦਾ ਨਾ ਬਦਮਾਸ਼ੀ ਕਰਦਾ ਸਾਡੇ ਤੇ। ਅਸੀਂ ਮਾਲ ਲੈ ਕੇ ਆਏ ਪੂਰਾ, ਸਾਨੂੰ 1.5 ਘੰਟਾ ਹੋ ਗਿਆ। ਆ ਦੇਖੋ, ਆ ਛੇ ਡਰਮ ਹੈ। ਪੂਰਾ 1.5 ਘੰਟਾ ਹੋ ਗਿਆ ਸਾਨੂੰ ਪਰੇਸ਼ਾਨ ਕਰਦਿਆਂ ਨੂੰ ਯਾਰ। ਲੰਚ ਟਾਈਮ ਹੋ ਗਿਆ, ਅਸੀਂ ਲੰਚ ਟਾਈਮ ਅਸੀਂ ਖੜੇ ਰਹੇ ਆ, ਉੱਪਰੋਂ ਇਹ ਬੰਦੇ ਬਦਮਾਸ਼ੀ ਕਰਦੇ ਸਾਡੇ ਤੇ। ਵੀਡੀਓ ਤੁਸੀਂ ਦੇਖ ਲਈ ਨਾ, ਆਪਾਂ ਗੱਡੀ ਖਾਲੀ ਕਰਨ ਗਏ ਸੀਗੇ ਤੇ ਇਹ ਨਾ ਆਪਾਂ ਬਈ ਗੱਡੀ ਖਾਲੀ ਕਰਨ ਗਏ ਸੀ ਤੇ ਆਪਾਂ ਨੂੰ 1.5 ਘੰਟਾ ਬਈ ਇਹ ਬੰਦੇ ਨੇ ਖੜਾ ਕੇ ਰੱਖਿਆ। ਲੰਚ ਹੋ ਗਿਆ, ਆਪਾਂ ਖੜੇ ਰਹੇ। 1.5 ਘੰਟੇ ਬਾਅਦ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀਰੇ ਗੱਡੀ ਕਿੱਥੇ ਖਾਲੀ ਹੋਣੀ ਆ? ਤੇ ਬੰਦਾ ਮੇਰੇ ਗਲ ਪੈ ਗਿਆ। ਮੈਨੂੰ ਕਹਿੰਦਾ ਜੇ ਵੋ, ਪੂਰਾ ਦਾਦਾਗਿਰੀ ਕੀਤੀ ਇਹ ਬੰਦੇ ਨੇ, ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹਨਾ। ਉਦੋਂ ਬਾਅਦ ਕਹਿੰਦਾ 4 ਘੰਟੇ ਨਹੀਂ ਗੱਡੀ ਖਾਲੀ ਹੁੰਦੀ, ਤੇ ਇੱਧਰ ਦੀ ਆ ਕੇ ਮੈਨੂੰ ਇਹ ਮੁੱਕਾ ਜਿਹਾ ਦਿਖਾਉਣ ਲੱਗਿਆ। ਤੇ ਆਪਾਂ ਕਿਹੜਾ ਕਿਸੇ ਤੋਂ ਡਰਦੇ ਆ? ਨਾ ਕਿਸੇ ਨੂੰ ਡਰਾਉਣਾ ਵੀਰੇ, ਨਾ ਕਿਸੇ ਤੋਂ ਡਰਨਾ, ਸਿੱਧੀ ਗੱਲ ਆ। ਮੈਂ ਥੱਲੇ ਉਤਰਿਆ, ਮੈਂ ਕਿਹਾ ਮਾਰ ਮੁੱਕਾ। ਮੁੱਕਾ ਕਿਹਨੇ ਮਾਰਨਾ ਸੀ? ਇੰਨੀ ਜੁਰਤ ਥੋੜ੍ਹਾ ਹੁੰਦੀ ਮੁੱਕਾ ਮਾਰਨ ਵਾਲੀ। ਉੱਤਰ ਕੇ ਮੁੜ ਕੇ ਭੱਜ ਗਿਆ, ਦਫ਼ਤਰ 'ਚ ਚਲਿਆ ਗਿਆ। ਉੱਥੇ ਆ ਜਾਓ ਕਹਿੰਦਾ। ਮੈਂ ਕਿਹਾ ਉੱਥੇ ਨਹੀਂ, ਤੂੰ ਇੱਥੇ ਹੀ ਸੱਦ ਲਿਆ, ਕਿਹਨੂੰ ਲਿਆਉਣਾ ਸੱਦ ਕੇ, ਮੈਂ ਖੜਾ। ਉਦੋਂ ਬਾਅਦ ਇਹ ਆਇਆ, ਆ ਕੇ ਕਹਿੰਦਾ ਮੈਂ ਨਹੀਂ ਖਾਲੀ ਕਰਾਉਂਦਾ ਗੱਡੀ, ਵਾਪਸ ਲੈ ਜਾਓ, ਵਾਪਸ ਜਾਏਗੀ। ਬਿੱਲ ਜੇ ਤਾਂ ਸਾਈਨ ਜਾ ਕਰਤਾ, ਬਿੱਲ ਜਿਹਾ ਚਲਾ ਕੇ ਮਾਰਿਆ। ਮੈਂ ਕਿਹਾ ਕੋਈ ਗੱਲ ਨਹੀਂ, ਦੇਖ ਲੈਣਾ ਤੈਨੂੰ ਨਾ ਖਾਲੀ ਕਰਾਉਂਦੇ ਨੂੰ, ਤੂੰ ਨਾ ਖਾਲੀ ਕਰਾਈਂ। ਇਹ ਲੋਕੀ ਨਾ 10 ਰੁਪਏ ਦਾ ਪੈਨ ਫੜ ਕੇ, 10 ਰੁਪਏ ਦਾ ਪੈਨ ਫੜ ਕੇ ਫੈਕਟਰੀ ਦੇ ਮਾਲਕ ਬਣ ਜਾਂਦੇ ਆ। ਇਹਨਾਂ ਲੰਡੂਆਂ ਨੂੰ, ਇਦਾਂ ਦਿਆਂ ਨੂੰ ਬੇਨਤੀ ਆ ਵੀ ਫੈਕਟਰੀ ਦੇ ਮਾਲਕ ਮਤ ਬਣਾ ਕਰੋ, ਠੀਕ ਆ? ਮਿਹਨਤ ਮਜ਼ਦੂਰੀ ਕਰਨ ਆਤੇ ਆ ਨਾ इधर, वहां तक सीमित रहा करो। जो बंदा इधर मेहनत करने आता है, अपना काम करता है, उस बंदे से हमारा कोई लेना देना नहीं, कोई हमारा कोई बैर विरोध नहीं, कोई दुश्मनी नहीं है। लेकिन जो बंदा लंडू, दो चार लंडू इधर पंजाब में रह के बोलते हैं कि ड्राइवर को या सरदार को दबा लेंगे, वो भूल जाए, ऐसा नहीं कभी होगा। ठीक है ना बात? ना तो किसी से डरते हैं, ना किसी को डराते हैं, सीधी बात है। हमारे तो पास बात दो है, दो से एक करते हैं। ਨਾ ਕਿਸੇ ਕੋ ਫਾਲਤੂ ਗੱਲ ਕਹਿਣੀ ਆ, ਨਾ ਕਿਸੇ ਸੇ ਕੁਹਾਣੀ ਆ।
ਤੇ ਬਾਈ ਇਹ ਲੰਡੂ ਹੁੰਦੇ ਉਹ ਲੋਕ, ਐਵੇਂ ਡਰਾਈਵਰਾਂ ਤੇ ਰੋਹਬ ਮਾਰ ਜਾਂਦੇ। ਉੱਥੇ ਬੰਦਿਆਂ ਨੇ ਦੱਸਿਆ ਇਹ ਪਹਿਲਾਂ ਵੀ ਏਦਾਂ ਬੋਲਦਾ। ਮੈਂ ਉਦਾਂ ਦੇ ਡਰਾਈਵਰਾਂ ਤੇ ਹੈਰਾਨ ਆ ਵੀ ਬਾਈ ਕਿਸੇ ਨੂੰ ਨਾ ਤਾਂ ਅਸੀਂ ਕੁਛ ਕਹਿਣਾ ਤੇ ਨਾ ਕਿਸੇ ਤੋਂ ਕਹਾਉਣਾ, ਤੇ ਯਾਰ ਤੁਸੀਂ ਏਦਾਂ ਦੇ ਲੰਡੂ ਬੰਦਿਆਂ ਤੋਂ ਰੋਹਬ ਮਰਵਾ ਕੇ ਆ ਜਾਂਦੇ ਹੋ ਯਾਰ। ਵੀਰੇ ਕੁਛ ਨਹੀਂ ਹੋਣ ਲੱਗਿਆ ਹੁੰਦਾ। ਜਿਹੜਾ ਬੰਦਾ ਮੁਨਸ਼ੀ ਜਾਂ ਸੁਪਰਵਾਈਜ਼ਰ ਵੀਰੇ ਵਧੀਆ ਬੰਦਾ, ਉਹ ਤੁਹਾਡੇ ਨਾਲ ਕਦੇ ਨਹੀਂ ਲੜੂਗਾ। ਇਹ ਲੋਕ ਹੰਕਾਰ ਕਰ ਜਾਂਦੇ ਆ, ਇਹਨਾਂ ਦੇ 10 ਰੁਪਏ ਦਾ ਪਿੰਨ ਕੀ ਹੱਥ ਚ ਆ ਜਾਂਦਾ, ਸੋਚਦੇ ਹੀ ਪਤਾ ਨਹੀਂ ਕੀ ਬਹਿ ਗਏ ਬਣ ਕੇ ਵੱਡੇ। ਸਾਰਾ ਕੁਝ ਸਾਡੇ ਨਾਲ ਹੀ ਚੱਲਦੀ ਫੈਕਟਰੀ, ਸਾਰਾ ਸਟਾਫ ਇੰਨਾ ਵਧੀਆ ਬਾਈ, ਧੰਨਵਾਦ ਉਹ ਭਰਾਵਾਂ ਦਾ। ਮੈਂ ਉਹਨਾਂ ਨੂੰ ਜਾ ਕੇ ਦੱਸਿਆ, ਮੈਂ ਕਿਹਾ ਯਾਰ ਇਦਾਂ ਕਰਕੇ ਉਹ ਬੰਦਾ ਬੋਲਦਾ ਵੀ ਗੱਡੀ ਵਾਪਸ ਲੈ ਜਾਓ, ਖਾਲੀ ਨਹੀਂ ਹੁੰਦੀ। ਕਹਿੰਦੇ ਉਹਦੀ ਕੀ ਜ਼ਰੂਰਤ ਆ ਨਾ ਖਾਲੀ ਹੋਵੇ, ਨਾਲੇ ਉਹਨਾਂ ਨੇ ਗਾਲਾਂ ਦਿੱਤੀਆਂ, ਨਾਲੇ ਗੱਡੀ ਖਾਲੀ ਕਰਾਈ। ਫਿਰ ਜੇ ਤੂੰ ਪਿਓ ਦਾ ਹੀ, ਤੇਰੇ 'ਚ ਜੁਰਤ ਸੀ, ਤੂੰ ਨਾ ਖਾਲੀ ਕਰਾਉਂਦਾ। ਕੋਈ ਵੀ ਬੰਦਾ ਇੱਥੇ ਰੁਜ਼ਗਾਰ ਕਰਨ ਆਉਂਦਾ ਬਾਈ, ਆਪਣਾ ਉਹਦੇ ਨਾਲ ਕੋਈ ਕਿਸੇ ਨਾਲ ਉਹ ਨਹੀਂ ਹੈਗਾ, ਕਿਉਂਕਿ ਸਾਡੇ ਵੀ ਭਰਾ ਬਾਹਰ ਜਾਂਦੇ ਰੁਜ਼ਗਾਰ ਕਰਨ, ਕੰਮ ਕਰਨ। ਇੱਥੇ ਜਿੰਨੇ ਭਰਾ ਆਉਂਦੇ ਆ ਲੇਬਰ ਵਾਲੇ ਹੋਰ ਜਿੰਨੇ ਵੀ, ਅਸੀਂ ਸਾਰਿਆਂ ਨਾਲ ਪਿਆਰ ਨਾਲ ਰਹਿੰਦੇ ਆ, ਕਿਉਂਕਿ ਪਰਦੇਸੀ ਆ, ਅਸੀਂ ਵੀ ਪਰਦੇਸੀ, ਅਸੀਂ ਬਾਹਰ ਜਾਂਦੇ ਗੱਡੀਆਂ ਲੈ ਕੇ, ਹਨਾ। ਪਰ ਆਹ ਦੋ ਚਾਰ ਬੰਦੇ ਹੁੰਦੇ ਨੰਗ ਮਲੰਗ, ਘਰੋਂ ਵੀ ਛਿੱਤਰ ਖਾ ਕੇ ਆਉਂਦੇ, ਬਾਹਰ ਆ ਕੇ ਵੀ ਛਿੱਤਰ ਭਾਲਦੇ ਆ। ਪਰ ਇਹ ਚੀਜ਼ ਇਹ ਭੁੱਲ ਜਾਣ। ਮਿੱਠਿਆ ਤੂੰ ਪਹਿਲਾਂ ਹੋਰਾਂ ਤੇ ਰੋਹਬ ਮਾਰ ਗਿਆ, ਤੇਰਾ ਵਾਹ ਨਹੀਂ ਪਿਆ ਹੀ ਕਿਸੇ ਨਾਲ, ਠੀਕ ਆ ਨਾ? ਆਪਾਂ ਖੜੇ ਹੀ ਫੈਕਟਰੀ ਸੀਗੇ, ਆਪਾਂ ਲੜਦੇ ਉੱਥੇ ਚੰਗੇ ਨਹੀਂ ਲੱਗਦੇ। ਫੈਕਟਰੀ ਵਾਲਿਆਂ ਦੇ ਮੂੰਹ ਨੂੰ ਲਾ ਲਓ ਜਿੱਦਾਂ ਮਰਜ਼ੀ ਸੋਚ ਕੇ, ਬੜਾ ਕੁਝ ਸੋਚ ਕੇ ਚੁੱਪ ਕਰ ਜਾਂਦੇ ਆ। ਪਰ ਜਦੋਂ ਸਾਨੂੰ ਕੋਈ ਤਪਿਆਂ ਨੂੰ ਛੇੜਦਾ ਨਾ, ਫਿਰ ਇਹ ਨਹੀਂ ਪਤਾ ਵੀ ਅਗਲੇ ਦੇ ਘਸੁੰਨ ਕਿੱਥੇ ਪੈਣੇ ਆ। ਇੱਕ ਨਾ ਪਹਿਲਾਂ ਵੀ ਇੱਥੇ ਮੇਰਾ ਰਫੜ ਪਿਆ ਸੀ ਕੰਡੇ ਪਿੱਛੇ, ਕੰਡੇ ਦੇ ਪੈਸੇ ਨਹੀਂ ਕਹਿੰਦਾ ਮੈਂ ਦਿੰਦਾ। ਬਾਬੂ ਫੈਕਟਰੀ ਵਾਲਾ ਕੰਡੇ ਦੇ ਪੈਸੇ ਦਿੰਦਾ ਸੀ, ਇਹਦੇ ਨਾਲ ਦਾ ਉਹ ਲੰਡੂ ਪੈਸੇ ਖਾਂਦਾ ਸੀ। ਸਾਡਾ ਇਹੀ ਇੱਕ ਮਾਹੋ ਆ ਵੀ ਨਾ ਤਾਂ ਅਸੀਂ ਕਿਸੇ ਨੂੰ ਬਈ ਫਾਲਤੂ ਗੱਲ ਕਹਿਣੀ ਆ, ਨਾ ਕਿਸੇ ਦੀ ਫਾਲਤੂ ਜਰਨੀ ਆ, ਠੀਕ ਆ? ਜੇ ਤੁਸੀਂ ਏਦਾਂ ਦੇ ਬੰਦੇ ਸੋਚੋ ਨਾ ਵੀ ਅਸੀਂ ਐਂ ਸਰਦਾਰਾਂ ਰੋਹਬ ਮਾਰ ਕੇ ਡਰਾ ਲਾਂਗੇ, ਇਹ ਭੁੱਲ ਜਾਓ, ਇਹ ਏਦਾਂ ਡਰਨ ਵਾਲੇ ਨਹੀਂ ਹੈਗੇ, ਠੀਕ ਆ ਨਾ? ਤੇ ਤੁਹਾਡੇ ਵਰਗੇ ਲੋਕ ਜਦੋਂ ਪੰਜਾਬ ਤੇ ਔਖਾ ਟਾਈਮ ਆਉਂਦਾ, ਉਦੋਂ ਪੰਜਾਬ ਛੱਡ ਕੇ ਭੱਜ ਜਾਂਦੇ ਆ, ਉਦਾਂ ਇੱਥੇ ਧੱਕੇ ਖਾਣ ਆਉਣੇ ਹੋ ਤੁਸੀਂ, ਠੀਕ ਆ? ਜੇ ਤੁਸੀਂ ਇੰਨੇ ਹੀ ਤੁਹਾਡੇ 'ਚ ਕਰੰਟ ਆ, ਆਪਦੇ ਪਿੰਡ 'ਚ ਰਹਿ ਕੇ ਉੱਥੇ ਕੰਮ ਕਰ ਲਓ, ਠੀਕ ਆ ਨਾ ਗੱਲ? ਅਗਲੇ ਇੱਥੇ ਵਧੀਆ ਬੰਦੇ ਜਿਹੜੇ ਵਧੀਆ ਬਾਈ ਮਿਹਨਤ ਕਰਦੇ ਆ, ਆਪਣਾ ਪਰਿਵਾਰ ਪਾਲਦੇ ਆ, ਠੀਕ ਆ? ਤੁਸੀਂ ਉਦਾਂ ਦੇ ਬੰਦਿਆਂ ਨੂੰ ਵੀ ਤੁਸੀਂ ਤਾਂ ਕਹੋਵਾਂਗੇ, ਅਗਲਾ ਨਾਲ ਉਹਨਾਂ ਨੂੰ ਵੀ ਕਹਿੰਦਾ।
ਹੈਗੇ ਬਈ ਇਹ ਦੋ ਚਾਰ ਹੀ ਆ, ਵਾਲੇ ਨਹੀਂ ਹੈਗੇ ਇਹ। ਜਿਹੜਾ ਬੰਦਾ ਆਪਣੀ ਸਹੀ ਤਰੀਕੇ ਨਾਲ ਇੱਥੇ ਮਿਹਨਤ ਕਰਨ ਆਇਆ, ਕੰਮ ਕਰਨ ਆਇਆ, ਉਹ ਕਿਸੇ ਨਾਲ ਨਹੀਂ ਲੜਦਾ। ਇਦਾਂ ਦਿਆਂ ਨੂੰ ਪਤਾ ਕੀ ਹੰਕਾਰ ਹੋ ਜਾ ਵੀ ਅਸੀਂ ਮੁਨਸ਼ੀ ਬਣ ਗਏ, ਸੁਪਰਵਾਈਜ਼ਰ ਬਣ ਗਏ, ਪਤਾ ਨਹੀਂ ਕੀ ਬਣ ਗਏ। ਪਰ ਤੁਹਾਨੂੰ ਇੰਨੀ ਗੱਲ ਦੱਸ ਦਿੰਦੇ ਆ ਵੀ ਜਿਹੜਾ ਸਰਦਾਰ ਆ ਨਾ, ਸਰਦਾਰ ਅਸਲੀ, ਜਿਹੜਾ ਨਕਲੀ ਉਹ ਤਾਂ ਕਹਿਣਾ ਕੀ ਆ, ਉਹ ਤੁਹਾਡੀਆਂ ਸਾਰੀਆਂ ਡਿੰਗ ਬੜਿੰਗਾਂ ਕੱਢ ਦਿੰਦਾ ਹੁੰਦਾ, ਠੀਕ ਆ ਨਾ? ਸਰਦਾਰਾਂ ਨੂੰ ਤੁਸੀਂ ਨਾ ਤੁਹਾਡੇ ਵਰਗੇ ਸੇਵਾ ਕਰਦੇ ਦੇਖਿਆ ਹੁੰਦਾ, ਹੱਥ ਜੋੜਦੇ ਦੇਖਿਆ ਹੁੰਦਾ, ਪਰ ਜੜਾਉਂਦਿਆਂ ਨੂੰ ਨਹੀਂ ਦੇਖਿਆ ਹੁੰਦਾ। ਤੇ ਤੋਂ ਹੱਥ ਜਵਾਬ ਵੀ ਦਿੰਦੇ ਹੁੰਦੇ ਇਹ, ਠੀਕ ਆ ਨਾ? ਸਰਦਾਰ ਦੀ ਪੈ ਗਿਆ ਮੱਸਾ, ਫਿਰ ਤੇਰਾ ਬਿਨਾਂ ਟਿਕਟ ਤੋਂ ਚੜ ਜਾਂਦਾ ਟ੍ਰੇਨ। ਅਸੀਂ ਵੀ ਬਾਹਰ ਆਏ ਹਾਂ, ਅਸੀਂ ਵੀ ਮਿਹਨਤ ਕਰਦੇ ਹਾਂ, ਤੁਸੀਂ ਵੀ ਇੱਥੇ ਕੰਮ
ਹੋ ਜਾਂਦਾ। ਕਹਿੰਦਾ ਮੈਂ ਖਾਲੀ ਨਹੀਂ ਕਰਾਉਂਦਾ, ਤੇਰੇ ਪਿਓ ਦਾ ਰਾਜ ਆ, ਤੂੰ ਨਾ ਖਾਲੀ ਕਰਾਏਗਾ। ਸਾਲਿਓ, ਪੰਜਾਬ ਦਾ ਖਾਣਾ, ਪੰਜਾਬ ਤੇ ਹੀ ਰੋਅਬ ਮਾਰਨਾ। ਇਹ ਹੋਰ ਹੀ ਹੋਣੇ ਆ ਜਿਹੜੇ ਇੱਥੇ ਛਿੱਤਰ ਖਾ ਕੇ ਤੁਹਾਡੇ ਵਰਗਿਆਂ ਤੋਂ ਤੁਰ ਜਾਂਦੇ ਹੋਣੇ ਆ। ਇਹ ਤਾਂ ਮਰਨਾ।